ਕੱਲ ਨੂੰ ਕੱਲ ਸ਼ਾਮ 5 ਵਜੇ ਦਾ ਵਿਆਹ ਰਿਹਾ ਤੇ ਪੂਰੀ ਰਾਤ ਨਹੀਂ ਆਇਆ ਅੱਗੇ ਤਾਂ ਆਇਆ ਨਾ ਉਹ ਮੈਨੂੰ ਕਹਿ ਕੇ ਗਿਆ ਕਿ ਕਹਿੰਦਾ ਕਿ 7-8 ਵਜੇ ਤੱਕ ਮੈਂ ਆਇਆ ਨਾ ਪੂਰੀ ਰਾਤ ਅਸੀਂ ਬੈਠ ਕੇ ਘਟਦੇ ਆ ਜਵਾਨ 30 ਸਾਲ ਦਾ ਨੌਜਵਾਨ ਜੋ ਕਿ ਹੁਣੇ-ਹੁਣੇ ਵਿਆਇਆ ਸੀ ਉਸ ਦੀ ਘਰ ਵਾਲੀ ਨੇ ਚੂੜਾ ਪਾਇਆ ਹੋਇਆ ਤੇ ਜ਼ਮੀਨ ਤੇ ਬੈਠ ਕੇ ਉੱਚੀ ਉੱਚੀ ਰੋਂਦੀ ਹੋਈ ਉਸ ਦੀ ਮਾਂ ਇਸ ਪੂਰੀ ਵੀਡੀਓ ਦੇ ਸਾਹਮਣੇ ਆਉਣ ਤੋਂ ਬਾਅਦ ਪਤਾ ਲੱਗ ਗਿਆ ਕਿ ਉਹਨਾਂ ਦਾ ਪੁੱਤ ਚੰਗਾ ਭਲਾ ਸੀ ਘਰ ਤੋਂ ਗਿਆ ਸੀ ਉਹ ਪਰ ਬਾਅਦ ਦੇ ਵਿੱਚ ਉਹਨਾਂ ਨੂੰ ਖਬਰ ਮਿਲਦੀ ਹੈ ਕਿ ਤੋਹਾੜਾ 30 ਸਾਲਾ ਨੌਜਵਾਨ ਪੁੱਤ ਜਿਉਂਦਾ ਹੀ ਨਹੀਂ ਰਿਹਾ ਜਿਹੜੇ ਹਾਲਾਤਾਂ ਦੇ ਵਿੱਚ ਉਸ ਦੀ ਮ੍ਰਿਤਕ ਦੇ ਮਿਲੀ ਹੈ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਹੈ ਇਹ ਵੀ ਜਾ ਰਿਹਾ ਹੈ ਕਿ ਕੁਝ ਸਮਾਂ ਪਹਿਲਾਂ ਉਸ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ ਪਰ ਉਹਨਾਂ ਦੇ ਵੱਲੋਂ ਉਸ ਨੂੰ ਛੁੱਟੀ ਦੇ ਦਿੱਤੀ ਗਈ ਸੀ ਅਤੇ ਕਿਹਾ ਗਿਆ ਸੀ ਕਿ ਹੁਣ ਮੁੰਡਾ ਬਿਲਕੁਲ ਠੀਕ ਠਾਕ ਹੈ ਪਰ ਉਸ ਤੋਂ ਬਾਅਦ ਅੱਜ ਅਚਾਨਕ ਹੀ ਇਸ ਮੁੰਡੇ ਦੀ ਮ੍ਰਿਤਕ ਦੇ ਮਿਲੀ ਹੈ ਜਿਸ ਤੋਂ ਬਾਅਦ ਪਰਿਵਾਰਿਕ ਮੈਂਬਰ ਡੂੰਘੇ ਸਦ ਦੇ ਵਿੱਚ ਨੇ ਕੀ ਨਾਮ ਹੈ ਪ੍ਰਤੀਕਾ ਹਾਂਜੀ ਪ੍ਰਤੀਕਾ ਪ੍ਰਤੀਕਾ ਹੋਰ ਮੇਰਾ ਬੱਚਾ ਕਿੱਥੇ ਰਹਣਾ ਹੈ ਫਗਤਨਾਗਰ ਕੀ ਹੋਇਆ ਸੀਗਾ ਤੁਹਾਨੂੰ ਫੋਨ ਆਇਆ ਸੀਗਾ ਜਾਂ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮੁੰਡਾ ਤੁਹਾਡਾ ਬੇਨ ਫੋਨ ਆਇਆ ਕੀ ਲੱਗੇ ਤੁਹਾਡੇ ਹਸਟੈਂਡਰ ਕੀ ਨਾ ਇਹਨਾਂ ਦਾ ਰਿਸ਼ੇ ਸਹਤਾ ਇਹ ਨਸ਼ੇ ਦੇ ਪਹਿਲਾਂ ਵੀ ਅਦੀ ਦੇ ਤੁਹਾਨੂੰ ਪਤਾ ਤਾਂ ਚਾਹੀਦਾ 5 ਸਾਲ ਤੋਂ ਹੋ ਗਿਆ ਨਸ਼ਾ ਕਰਦੇ ਹਾਂ ਬਟ ਜਦੋਂ ਜ਼ਿਆਦਾ ਕੰਡੀਸ਼ਨ ਇਹਦੀ ਖਰਾਬ ਹੋ ਜਾਂਦੀ ਸੀ ਅਸੀਂ ਇਹਨੂੰ ਹਰ ਬਾਰ ਨਸ਼ਾ ਛਡਾਓ ਕੇਂਦਰ ਚ ਕਰਵਾ ਦਿੰਦੇ ਸੀ ਐਡਮਿਟ ਹੁਣ ਵੀ 10 ਦਿਨ ਹੋਏ ਹੋਣੇ ਬਾਅਦ ਤੋਂ ਬਾਅਦ ਇਹਨੂੰ ਆਏ ਨੇ ਕਿੱਥੋਂ ਆਏ ਸੀ ਇਹ ਹੁਣ ਤਾਂ ਮੈਂ ਇਹਨੂੰ ਉਹਦਾ ਹਰ ਬਾਰ ਇਹਨੂੰ ਅਸੀਂ ਪ੍ਰਾਈਵੇਟ ਚ ਕਰਵਾਇਦਾ ਆ ਬਟ ਇਸ ਬਾਰ ਅਸੀਂ ਇਹਨੂੰ ਇਥੇ ਸਿਵਲ ਹਸਪਤਲ ਕਰਵਾਇਆ ਸੀ ਇੱਥੇ ਵੀ ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਦਾ ਕਹਿ ਕੇ ਸੀ ਬਟ ਉਹ ਉਹਨਾਂ ਨੇ ਸਾਨੂੰ ਜ਼ੋਰ ਪਾਇਆ 1.5 ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ ਲੈ ਜਾਓ ਤੁਸੀਂ ਮੈਂ ਤਾਂ ਹੁਣ ਵੀ ਜਦੋਂ ਇਹਨੂੰ ਲੈਣ ਗਈ 10 ਦਿਨ ਪਹਿਲਾਂ ਮੈਂ ਮੰਨਦੀ ਨਹੀਂ ਸੀ ਮੈਂ ਕਿਹਾ ਨਹੀਂ ਲੈ ਕੇ ਜਾਣਾ ਅਸੀਂ ਤਾਂ 3 ਮਹੀਨੇ ਕਹਿ ਕੇ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ ਕਿਉਂਕਿ ਹਰ ਵਾਰ ਇਦਾਂ ਹੀ ਹੁੰਦਾ ਹੈ ਜਦੋਂ ਵੀ ਸੈਂਟਰ ਆਉਂਦੇ ਹਰ ਬਾਸ ਸੁਸਾਇਟੀ ਚ ਵਾਪਸ ਚਲ ਜਾਂਦਾ ਸੀ ਬਸ ਕੱਲ ਸ਼ਾਮੀ ਵੀ 5 ਵਜੇ ਮੇਤੋਂ ਘਰ ਹੋ ਗਏ ਆ ਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ ਤੇ ਜਾਣਾ ਮੈਂ ਇਹਨੂੰ ਕਿਹਾ ਵੀ ਜੋਰ ਪਾਇਆ ਮੈਂ ਕਿਹਾ ਚਲ ਕੋਈ ਗੱਲ ਨਹੀਂ ਕਿ ਸਾਢੇ 5 ਸਾਲ ਦਾ ਬੇਟਾ ਆਇਆ ਕਿ ਚਲ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ ਆਪਾਂ ਉਹਨੂੰ ਵੀ ਘੁਮਾ ਆਂਦੇ ਨਹੀਂ ਜ਼ਬਰਦਸਤੀ ਘਰੋਂ ਬਾਹਰ ਚਲ ਗਿਆ ਕੱਲ ਕੱਲ ਸ਼ਾਮ 5 ਵਜੇ ਦਾ ਗਿਆ ਹੋਇਆ ਤੇ ਪੂਰੀ ਰਾਤ ਨਹੀਂ ਆਇਆ ਅੱਗੇ ਤਾਂ ਆ ਜਾਂਦਾ ਹੁੰਦਾ ਮੈਨੂੰ ਕਹਿ ਕੇ ਗਿਆ ਕਹਿੰਦਾ ਕਿ 7-8 ਵਜੇ ਤੱਕ ਮੈਂ ਆਇਆ ਨਾ ਪੂਰੀ ਰਾਤ ਅਸੀਂ ਬੈਠ ਕੇ ਕੱਟਦੇ ਆ ਕੱਟੀ ਗਏ ਮਤਲਬ ਕਿ ਹੁਣ ਆਂਦਾ ਹੁਣ ਆਂਦਾ ਹੁਣ ਆਂਦਾ ਆਇਆ ਹੀ ਨਹੀਂ ਸਵੇਰੇ ਫੋਨ ਆਇਆ ਇਧਰੋਂ ਮੈਨੂੰ ਇਹ ਦੀ ਇਨੰਤ ਮੈਨੂੰ ਇਹ ਦੋ ਸਿਕਿਨਿਸ਼ੀਅਲ ਕੰਡੀਸ਼ਨ ਨਹੀਂ ਠੀਕ ਆ ਆਜਾ ਪ੍ਰਤੀਭਾ ਮੈਂ ਕੰਮ ਤੇ ਗਈ ਤਾਂ ਹੁਣ ਜਦੋਂ ਆਇਆ ਤਾਂ ਇਦਾਂ ਤੁਹਾਨੂੰ ਕਿਹੜਾ ਦਾ ਫੋਨ ਆਇਆ ਮੁੱਖ ਮੁਚੀ ਥੋਣਾ ਨੇ ਦੱਸਿਆ ਕਿ ਇੱਕ ਡੈੱਡ ਬੋਡੀ ਲਕਸ਼ਮੀ ਮਾਰਕੀਟ ਜੋ ਨਵੀਂ ਬਣੀ ਹੈ ਉੱਥੇ ਪਈ ਹੋਏ ਆ ਮੌਕਾ ਪਰ ਪੁੱਜਿਆ ਜਾਵੇ ਜੋ ਮਨੇ ਹੈਡ ਕਨਸਟਲੈਂਸੀ ਮੇ ਤਾਂ ਕਨਸਟੈਂਟ ਪ੍ਰਿੰਸੀਪਲ ਦੇ ਮੌਕਾ ਤੇ ਪਹੁੰਚਿਆ ਆ ਜੋਥੇ ਪਤਾ ਹੈ ਇੱਥੇ ਪਿੱਲਾ ਹੀ ਡੈਡ ਬੁੱਢੀ ਪਰਿਵਾਰ ਦੇ ਮੈਂਬਰ ਹਾਜ਼ਰ ਹਨ ਜਨ ਨਾ ਪਤਾ ਪਈ ਇਹਨਾਂ ਨੇ ਦੱਸਿਆ ਵੀ ਰਿਸ਼ੀ ਸੋਤਾ ਪੁੱਤਰ ਜੇ ਸੋਤਾ ਭਗਤ ਨਗਾਥਾ ਮਾਲਟਰਨ ਸ਼ਰਪ ਦਾ ਰਹਿਣ ਵਾਲਾ ਆ ਇਹਨਾਂ ਨੇ ਇਹ ਵੀ ਦੱਸਿਆ ਕਾਫੀ ਟਾਈਮ ਤੋਂ ਪਹਿਲੇ ਨਸ਼ੇ ਕਰਦਾ ਆ ਰਿਹਾ ਇਹ ਤਾਂ ਨਸ਼ੇ ਸ਼ਲੋਕ ਕਹਿੰਦੇ ਜਮ ਕਰਾ ਸੀਗਾ ਕੁਝ ਦਿਨ ਪਹਿਲੇ ਨਸ਼ੇ ਸ਼ਲੋਕ ਦੇੰਦਰ ਤੋਂ ਆਇਆ ਸੀਗਾ ਤਾਂ ਉਹਨਾਂ ਨੂੰ ਹੁਣ ਪਤਾ ਲੱਗਿਆ ਉਹਨਾਂ ਨੇ ਵੀ ਇੱਥੇ ਇਹਨਾਂ ਦਾ ਮੁੰਡਾ ਡੈਥ ਹੋਈ ਪਈ ਆ ਜੋ ਮੌਕੇ ਤੇ ਪੁੱਛੇ ਆ ਹਸਪੀਟਲ ਡੈਡ ਬੁੱਢ ਲੈ ਕੇ ਜਾ ਰਹੇ ਆ ਵਹੀ ਕਲੈਂਟੀਆਂ ਕਰਕੇ ਜੋ ਪੋਸਟਮਾਰਨ ਬਾਅਦ ਕਾਰਵਾਈ ਫਿਰ ਪਤਾ ਲੱਗੇ ਮ ਕਿਦਾ ਹਾਂਜੀ ਪ੍ਰਤੀਵਾ ਪ੍ਰਤੀਵਾ ਹੋਰ ਮਰਦ ਕਿਤੇ ਰਹਿਣਾ ਹੈ ਫਗਤ ਨਗਾ ਕੀ ਹੋਇਆ ਸੀਗਾ ਤੁਹਾਨੂੰ ਫੋਨ ਆਇਆ ਸੀਗਾ ਜੇ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਮੁੰਡਾ ਤੁਹਾਡਾ ਫੋਨ ਆਇਆ ਕੀ ਲੱਗਦੇ ਤੁਹਾਡੇ ਹਸਟੈਂਡਰ ਨੂੰ ਕੀ ਬਟ ਜਦੋਂ ਜ਼ਿਆਦਾ ਕੰਡੀਸ਼ਨ ਇਹਦੀ ਖਰਾਬ ਹੋ ਜਾਂਦੀ ਸੀ ਅਸੀਂ ਇਹਨੂੰ ਹਰ ਬਾਰ ਨਸ਼ਾ ਛਡਾਊ ਕੇਂਦਰ ਚ ਕਰਵਾ ਦਾਂਦੇ ਸੀ ਐਡਮਿਟ ਹੁਣ ਵੀ 10 ਦਿਨ ਹੋਏ ਹੋਣੇ ਬਾਅਦ ਤੋਂ ਬਾਅਦ ਇਹਨੂੰ ਆਏ ਨੇ ਕਿੱਥੋਂ ਆਏ ਸੀ ਇਹ ਹੁਣ ਤਾਂ ਮੈਂ ਇਹਨੂੰ ਹਰ ਬਾਰ ਇਹਨੂੰ ਅਸੀਂ ਪ੍ਰਾਈਵੇਟ ਚ ਕਰਵਾਇਦਾ ਆ ਬਟ ਇਸ ਬਾਰ ਅਸੀਂ ਇਹਨੂੰ ਇਸ ਇਥੇ ਸੀ ਵਨ ਹਸਪੀਟਲ ਕਰਵਾਇਆ ਸੀ ਇੱਥੇ ਵੀ ਬਟ ਮੈਂ ਕਰਵਾਇਆ ਤਾਂ ਮੈਂ 3 ਮਹੀਨਿਆਂ ਦਾ ਕਹਿ ਕੇ ਸੀ ਬਟ ਉਹ ਉਹਨਾਂ ਨੇ ਸਾਨੂੰ ਜ਼ੋਰ ਪਾਇਆ 1.5 ਮਹੀਨੇ ਬਾਅਦ ਹੀ ਕਹਿੰਦੇ ਹੁਣ ਬਿਲਕੁਲ ਠੀਕ ਹੈ ਲੈ ਜਾਓ ਤੁਸੀਂ ਮੈਂ ਤਾਂ ਹੁਣ ਵੀ ਜਦੋਂ ਇਹਨੂੰ ਲੈਣ ਗਈ 10 ਦਿਨ ਪਹਿਲਾਂ ਮੈਂ ਮੰਨਦੀ ਨਹੀਂ ਸੀ ਮੈਂ ਕਿਹਾ ਨਹੀਂ ਲੈ ਕੇ ਜਾਣਾ ਅਸੀਂ ਤਾਂ 3 ਮਹੀਨੇ ਕਹਿ ਕੇ ਕਰਵਾਇਆ ਸੀ ਕਿ ਅਸੀਂ ਚਾਹੁੰਦੇ ਸੀ ਕਿਉਂਕਿ ਹਰ ਬਾਰ ਇਦਾਂ ਹੀ ਹੁੰਦਾ ਹੈ ਜਦੋਂ ਵੀ ਸੈਂਟਰ ਆਉਂਦੇ ਹਰ ਬਾਰ ਸੋਸਾਇਟੀ ਚ ਵਾਪਸ ਚਲ ਜਾਂਦਾ ਸੀ ਬਸ ਕੱਲ ਸ਼ਾਮੀ ਵੀ 5 ਵਜੇ ਮੈਨੂੰ ਘਰ ਹੋ ਗਏ ਆ ਤੇ ਮੈਨੂੰ ਕਹਿੰਦੇ ਕਿ ਮੈਂ ਮੇਲੇ ਤੇ ਜਾਣਾ ਮੈਂ ਇਹਨੂੰ ਕਿਹਾ ਵੀ ਜੋਰ ਪਾਇਆ ਮੈਂ ਕਿਹਾ ਚਲ ਕੋਈ ਗੱਲ ਨਹੀਂ ਕਿ ਸਾਡਾ 5 ਸਾਲ ਦਾ ਬੇਟਾ ਆਇਆ ਕਿ ਚਲ ਬੇਟੇ ਨੂੰ ਵੀ ਨਾਲ ਲੈ ਕੇ ਜਾਂਦੇ ਆ ਆਪਾਂ ਉਹਨੂੰ ਵੀ ਘੁਮਾ ਆਂਦੇ ਨਹੀਂ ਜ਼ਬਰਦਸਤੀ ਘਰੋਂ ਬਾਹਰ ਚਲ ਗਿਆ ਕੱਲ ਕੱਲ ਸ਼ਾਮ 5 ਵਜੇ ਦਾ ਗਿਆ ਹੋਇਆ ਤੇ ਪੂਰੀ ਰਾਤ ਨਹੀਂ ਆਇਆ ਅੱਗੇ ਤਾਂ ਆਇੰਦਾ ਹੁੰਦਾ ਮੈਨੂੰ ਕਹਿ ਕੇ ਗਿਆ ਕਹਿੰਦਾ ਕਿ 7-8 ਵਜੇ ਤੱਕ ਮੈਂ ਆਇਆ ਨਾ ਪੂਰੀ ਰਾਤ ਅਸੀਂ ਬੈਠ ਕੇ ਕੱਟਦੇ ਆ ਕੱਟੀ ਗਏ ਮਤਲਬ ਕਿ ਹੁਣ ਆਂਦਾ ਹੁਣ ਆਂਦਾ ਹੁਣ ਆਂਦਾ ਆਇਆ ਹੀ ਨਹੀਂ ਸਵੇਰੇ ਫੋਨ ਆਇਆ ਇਧਰੋਂ ਮੈਨੂੰ ਇਹ ਦੀ ਇਹਨਾਂ ਤੋਂ ਮੈਨੂੰ ਇਹ ਦੋ ਸਿਕਿਨਿਸ਼ੀ ਦੀ ਕੰਡੀਸ਼ਨ ਨਹੀਂ ਠੀਕ ਆਜਾ ਪ੍ਰਤਿਭਾ ਮੈਂ ਕੰਪੀ ਸੀ ਤਾਂ ਹੁਣ ਜਦੋਂ ਆਇਆ ਤਾਂ ਇਦਾਂ ਸਾਨੂੰ ਕਿਹਨਾਂ ਦਾ ਫੋਨ ਆਇਆ ਸਮੀਤ ਹੰਮਾ ਦਾ